ਲੱਡੂ ਲੈ ਲਿਆ ਤੈਂ ਬਈ, ਆ ਜਾ।
ਇੱਕ ਲੱਡੂ ਮੈਨੂੰ ਵੀ ਦੇ।
ਝੰਡੀਆਂ ਨਵੀਆਂ ਚਾਹੀਦੀਆਂ ਮੈਨੂੰ।
ਨਵੀਆਂ ਝੰਡੀਆਂ ਲੈਂਦੇ ਦੇਖ ਪੁੱਤ ਇੱਧਰ ਨੂੰ, ਕਿਹੜੇ ਰੰਗ ਦੀ ਮਸ਼ੀਨ ਆ?
ਹਾਂ ਓ ਭਾਗਿਆ ਚੇ। ਹੈਲੋ, ਕੱਲ ਕੀ ਕਮਿਟਮੈਂਟ ਹੋਈ ਸੀ? ਜਿਹੜਾ ਮਸ਼ੀਨ ਚਲਾ ਕੇ ਲਿਆਊਗਾ ਕਿੰਨੇ ਸ਼ਗਨ ਦਊਗਾ ਆਪਾਂ ਨੂੰ? ਇਕਵੰਜਾ ਸੌ। ਕੱਢ ਬਈ, ਕਿੱਥੋਂ ਲਿਆ ਚਲਾ ਕੇ?
ਦੇ ਦਿੰਦੇ ਆ। ਕਿਤੇ ਮੈਂ ਤਾਂ ਇੱਥੇ ਲੈ ਆਇਆ ਆਵੜਾ ਧਰਮੇ ਵਾਲੇ ਢਾਬੇ ਪਰ ਤੇ।
ਆਹੋ, ਲੁੱਟ ਲੋ ਗਰੀਬ ਨੂੰ, ਲੁੱਟ ਲੋ ਗਰੀਬ ਨੂੰ। ਹੁਣ ਮੈਂ ਪੱਧਰ ਕਰਦਾ ਇਹਦੇ।
ਮੇਰੀ ਗੱਲ ਸੁਣ ਲੈ, ਚੱਲ ਫਿਰ ਅੱਧੋ ਅੱਧ ਕਰ ਲੈ।
ਹਾਂ, ਅੱਧੋ ਅੱਧ ਕਰ ਲਾ।
ਅੱਧੋ ਅੱਧ ਕਿਉਂ? ਜਿੰਨੇ ਬਣਦੇ ਜਾਇਜ਼ ਜਾਇਜ਼ ਉਹਨੇ ਲਾ।
ਹਾਂ ਹਾਂ ਠੀਕ ਆ, ਕਿਲੋਮੀਟਰ ਕੱਢ, ਮੇਰਾ ਪੰਜ ਕੇ ਚਲਾਈ ਆ।
ਹਾਂ ਹਾਂ, ਕਿਲੋਮੀਟਰ ਦੇ ਹਿਸਾਬ ਨਾਲ। ਹਾਂ ਹਾਂ, ਕਿਲੋਮੀਟਰ ਹਿਸਾਬ ਨਾਲ ਲਾ।
ਹਾਂ, ਝੰਡੀਆਂ ਨਾ ਦੇਖ, ਝੰਡੀਆਂ ਲੈਂਦੇ ਨਵੀਆਂ ਦੇ।
ਚੱਲ ਹਜ਼ਾਰ ਕੁ ਤਾਂ ਬਣਦਾ ਹੀ ਐ।
ਐ ਤਾਂ ਤੈਨੂੰ ਵੱਧ ਕਰ ਦੂੰਗਾ, ਗਿਆਰਾਂ ਸੌ ਕਰ ਦੂੰਗੇ।
ਬਸ ਐਂ ਦੱਬਦਾ ਕਿਤੇ।
ਹਾਂ, ਠੀਕ ਨਹੀਂ ਮੰਨਦਾ।
ਐਫ ਡੀ ਮੈਨੂੰ ਪਤਾ ਕਿੱਥੇ ਚੱਲਦੀ ਐ ਇਹਦੀ, ਮੈਨੂੰ ਪਤਾ ਇਹਦੀ ਆ ਸੋਨੀ ਦੀ ਐਫ ਡੀ ਕਿੱਥੇ ਚੱਲਦੀ ਹੈ, ਮੈਨੂੰ ਸਾਰਾ ਪਤਾ।
ਹੂੰ ਝੰਡੀਆਂ ਦੇਖ, ਜਿਹੜੇ ਰੰਗ ਦੀ ਮਸ਼ੀਨ ਉਹੀ ਰੰਗ ਦੀਆਂ ਝੰਡੀਆਂ।
ਹੂੰ ਲਓ ਜੀ, ਰਾਤ ਢਾਈ ਵੱਜ ਗਏ ਸਾਨੂੰ ਆਉਂਦਿਆਂ ਨੂੰ, ਕਰਕੇ ਪੰਜ ਵਜੇ ਬਾਅਦ ਜੀ ਤੇ ਫੜ ਕੇ ਫੇਰ ਠਾਲ ਲਿਆ।
ਚਾਚਾ ਤਿੰਨ ਰੱਖ ਲੈ ਝੰਡੀਆਂ,
ਉਠੋ, ਕਹਿੰਦਾ ਮੈਨੂੰ ਵੀਡੀਓ ਬੂਡੀਓ ਦਾ ਕਿਆ ਪਤਾ,
ਤਿੰਨ ਕਿਆ ਕਰਨੀਆਂ,
ਤਿੰਨ, ਇੱਕ ਤਾਂ ਪਿੱਛੇ ਪੱਕੀ ਓ ਰੱਖ ਦੇ ਮੈਂ, ਪਰ ਇਹਦਾ ਤਾਂ ਝਾੜਨੇ ਦੀ ਲੋੜ ਹੀ ਪੈਣੀ।
ਝਾੜੂ ਝਾੜੂ ਹਵਾ ਮਾਰਨੀ ਆਪਾਂ।
ਪਹਿਲੇ ਕੋਲ ਆਉਣਾ ਉਹਨੂੰ।
ਹੂੰ
ਹਾਂ
ਊਂ ਜੇ ਫਾਰਮੈਲਿਟੀ ਕਰਾਉਣੀ ਹੈ ਕਰਾ ਲੈ।
ਹਾਂ
ਹੈਂ, ਹੁਣ ਚੱਲੇ ਆ ਜੀ ਅਸੀਂ ਅੰਸਾਰੀ ਸਾਹਿਬ ਮੱਥਾ ਟੇਕਣ, ਤੇ ਬਾਕੀ ਸੰਗਰਾਂਦ ਅੱਜ
ਹਾਂ, ਸੰਗਰਾਂਦ ਜੀ
ਹਾਂ, ਵਿਸਾਖੀ ਵੀ ਹੈ।
ਹਨਾ, ਤੇ ਵਿਸਾਖੀ ਹੈ। ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਮੂਰਤ ਕਰਦੇ ਆ ਅੱਜ ਕਮੈਨ ਦਾ, ਇਹ ਮੈਨੂੰ ਲੱਗਦਾ ਭੈਣੀ ਜਾਊਗੀ ਸ਼ਾਇਦ, ਜਾਊਗੀ।
ਹਾਂ, ਲੱਗੀ
ਹਾਂ ਜੀ, ਕਰੂੰਗੇ ਮੂਰਤ ਇਹਦਾ।
ਪੈਣੀ ਜਾਊਗੀ ਬਾਈ ਉਹਨਾਂ ਦੇ ਰਿਸ਼ਤੇਦਾਰਾਂ ਦੇ।
ਹਾਂ, ਤੇ ਕੱਲ ਨੂੰ ਫਿਰ ਇਹਨੂੰ ਉੱਧਰ ਲੈ ਕੇ ਜਾਵਾਂਗੇ ਕਿਉਂਕਿ ਸ਼ਾਮ ਤੇ ਦੂਜੇ ਨੂੰ ਹਲੇ ਖੜਾ ਦੇਣਾ। ਉਹ ਪਰਾਂ ਵਾਲੀ ਨੂੰ ਤਾਂ ਆਪਾਂ ਨੇ ਐਨ ਔਖੇ ਟਾਈਮ ਛੇੜਨਾ, ਜਿਹੜੀ ਸਭ ਤੋਂ ਪਰਾਂ ਵਾਲੀ ਹੈ।
ਪੱਗ ਚਾਚਾ ਯਾਰ ਪੂਰੀ ਸੰਘਣੀ ਕਰ ਰਿਹਾ ਵੀ ਭੁੰਡੀ ਭਾਂਡੀ ਪਵੇ ਨਾ ਅੱਖ 'ਚ ਕੋਈ।
ਉਹਦੇ ਤਾਰ ਦੇਣੇ ਤੇ
ਤੂੰ ਚਾਚਾ ਦੋ ਕਿਲੋ ਭੇਟ ਤੇ ਯਾਰ।
ਯਾਰ, ਜਿਵੇਂ ਆਰਡਰ ਹੋਇਆ ਉੱਥੇ ਕਰਨਾ ਹੈ। ਕਰਤਾ ਜਾ ਹੁਣ। ਸਾਨੂੰ ਚਾਵੇ ਨਹੀਂ ਕਿ ਨਹੀਂ ਹੁਣੇ ਕਿਉਂਕਿ
ਹੂੰ
ਆਹ ਕੱਪੜਾ ਰੱਖ ਲਈ ਪਿੱਛੇ।
ਲਓ ਜੀ, ਤੇਲ ਪਾ ਰਿਹਾ ਇਹਦੇ 'ਚ। ਆ ਇਹਦਾ ਨਜ਼ਾਰਾ ਆ ਗਿਆ, ਹੋਰ ਗੱਲਾਂ ਦੀਆਂ ਗੱਲਾਂ।
ਪੈ ਗਿਆ ਬਾਈ।
ਆ ਗਿਆ ਨਜ਼ਾਰਾ ਪੂਰਾ। ਨਹੀਂ ਕੜਾਚ ਕੜਾਚ ਨੂੰ ਚੱਲੀ ਜਾਂਦਾ ਤਾਂ ਉਰੇ।
ਝੰਡੀਆਂ ਸੁੱਕੀਆਂ ਰੱਖ ਲਿਆ।
ਹਾਂ, ਨਵੀਆਂ ਸੁੱਚੀ ਆ ਜਮ, ਗੁਟਕੇ ਵੀ ਸੁੱਚੇ ਰੱਖੇ ਆ।
ਗੁਟਕੇ ਵੀ ਸੁੱਚੇ ਐ, ਬੰਦੇ ਨੇ ਵੀ ਜਿਹਨੇ ਚਲਾਉਣੀ ਨਹਾ ਕੇ ਬੈਠਿਆ ਕਰੂਗਾ, ਨਹਾ ਕੇ ਬੈਠਾ ਕਰੂਗਾ।
ਹਾਂ, ਨਾ ਕੇ ਨਾ ਕੇ ਆਇਆ ਦੇਖ ਨਾ ਕੇ।
ਆ ਕੇ ਆਇਆ ਕਹਿੰਦਾ ਮੈਂ ਮੈਂ ਨਾ ਕੇ ਆਇਆ ਕਹਿੰਦਾ।
ਹਾਂ
ਬਿਲਕੁਲ। ਵਾਹਿਗੁਰੂ ਪਾਤਸ਼ਾਹ ਮਹਾਰਾਜ। ਹਵਾ ਤਾਂ ਨਹੀਂ ਭਰੀ ਕਿ ਭਰਤੀ ਟਾਇਰਾਂ ਦੀ? ਕਿੰਨੇ ਕਰਤੀ ਟਾਇਟ ਪੂਰੀ ਐਨ? ਕਿੰਨੀ ਕਿੰਨੀ ਕਰਤੀ? ਮੇਰੀ ਗੱਲ ਸੁਣ, ਚਾਚੇ ਨੂੰ ਲੱਡੂ ਖਿਲਾਓ ਫਿਰ, ਆਏ ਮੱਥਾ ਟੇਕ ਲਈਏ।
ਸ਼ੀਲਡਾਂ ਲੱਗੀਆਂ ਹੋਈਆਂ ਇੱਧਰਲੀ। ਅੱਜ ਮੇਰਾ ਹੁਣ ਚਾਚਾ ਪਲਾਨ ਉਦੋਂ ਦਾ ਮੇਰਾ ਰੂਟ ਹੈ ਮੂਸੇ ਪਿੰਡ ਜਾਣਾ ਅੱਜ ਮੈਂ। ਅੱਛਾ, ਤੁਸੀਂ ਚਲਾਉਂਗੇ ਪਿੱਛੋਂ ਨਾ ਅੱਜ ਇਹਨੂੰ? ਉਹ ਚਲਾਉਂਗੇ। ਇਹਦਾ ਨਾ ਇਹਦਾ ਗੇਅਰ ਹੈ ਹਾਈ ਸਪੀਡ, ਤੇਜ਼ ਇੱਕਦਮ ਨਿਕਲਦੀ ਹੈ ਤਿੰਨ ਗੇਅਰਾਂ ਚ ਨਾ। ਬਾਕੀ ਆਵਾਜ਼ ਬੜੀ ਸੋਹਣੀ ਹੈ ਇੰਜਨ ਦੀ। ਭਜਾਈ ਬਹੁਤ ਆ ਬਈ, ਹਨਾ? ਬਹੁਤ। ਅੱਛਾ, ਆਵਾਜ਼ ਨਹੀਂ ਦੇਖਦਾ ਤੁਸੀਂ, ਦੇਖ ਸਪੀਡ ਕਿੰਨੀ ਹੈ, ਕੱਟਣ ਲੱਗੇ ਵਿੱਚ ਕੰਟਰੋਲ ਨਹੀਂ ਹੋਣੀ ਸਪੀਡ ਇਹਨੂੰ। ਲਓ ਜੀ, ਹੁਣ ਸਾਲੀ ਸਾਹਿਬ ਮੱਥਾ ਟੇਕ ਲਿਆ ਤੇ ਹੁਣ ਜਾ ਕੇ ਚਲਾਉਣੇ ਆ ਕਮੈਨ, ਤੇ ਬਾਕੀ ਹੁਣ ਅੱਗੇ ਦੀ ਜਿਹੜੀ ਸਾਰੀ ਫੋਨ ਉਹ ਕਾਰਵਾਈ ਹੁਣ ਗੋਪੀ ਕਰੂਗਾ, ਠੀਕ ਹੈ ਚਾਚਾ?
ਸ੍ਰੀ ਵਾਹਿਗੁਰੂ ਜੀ। ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ। ਮਿਹਰ ਕਰੇ ਜੇ ਮਿਹਰਬਾਨ ਤਾਂ ਕਾਰਜ ਆਵੇ ਰਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪ੍ਰੀਤਮ ਗੁਰ ਜੀ ਸਿਮਰ ਕੈ ਗੁਰੂ ਨਾਨਕ ਲੇਤੇ ਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸਿਮਰੈ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਵੀਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹ।
ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਖੰਡੜ ਕੀਤਾ। ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀ ਦਿੱਤੇ ਬੰਦ ਬੰਦ ਪਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਭਾਣਾ ਮਿੱਠਾ ਕਰ ਮੰਨਿਆ। ਤੀਨਾਂ ਸਿੰਘਾਂ ਸਿੰਘਣੀਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਓਏ ਚੱਕਰ ਲਗਾ ਰੀਲ ਦੇ ਹੋਰ।
ਲਓ ਬਈ,
ਕਿਆ ਰੀਲ ਦੇ ਚੱਕਰ ਘੱਟ ਆ? ਦੂਆ ਪੇਚਕਸ ਲੈ ਲਾ, ਬੜਾ। ਬੜਾ ਪੇਚਕਸ ਲੈ ਲਓ।
ਉਹ ਬੜਾ ਤੇਰਾ ਉਹ ਕਿੱਥੇ ਕਹਿੰਦੇ ਬੜਾ ਹੈਗਾ ਇਹਦਾ। ਹਾਂ,
ਅੱਧਾ।
ਇਹ ਨਵਾਂ ਇਹਦਾ।
ਨਾ ਨਾ, ਵਿੱਚ ਇਹਦੇ ਇੱਕ ਬੜਾ ਪੇਚਕਸ ਆ।
ਉਹ ਪਿੱਛੇ ਟੂਲ ਚ ਹੋਣਾ ਦੂਏ ਚ।
ਉਹ ਰੱਖਿਆ ਵਾ ਯਾਰ।
ਹੋਰ ਬੜਾ।
ਬਸ ਆਹੀ ਆ।
ਪਾਣੀ ਬਹੁਤ ਠੰਡਾ ਤੇ ਮਸ਼ੀਨ ਦਾ ਪਾਣੀ ਮਿਲੇ ਸਾਨੂੰ ਮਿਲੇ ਨਾ ਮਿਲੇ।
ਕਿਆ ਠੰਡਾ ਪਾਣੀ ਆ ਮਸ਼ੀਨ 'ਚ?
ਸ਼ਰਬਤ ਵਰਗਾ ਮਾਲ ਪਾਣੀ ਦੇ ਮਸ਼ੀਨ ਦਾ।
ਰੀਲ ਦੇ ਚੱਕਰ ਘੱਟ ਤੇ ਮਾੜੇ ਜੇ ਵਧਾਉਣ ਲੱਗੇ ਆ। ਡਿੰਪੇ ਚਾਚੇ, ਸਮਾਨ ਸੁੱਚਾ ਲੱਗ ਰਿਹਾ ਸਾਰਾ ਇਹਨੂੰ?
ਹਾਂ ਪੁੱਤ। ਸਾਰਾ ਸਮਾਨ ਸੁੱਚਾ।
ਹਾਂ ਬਸ, ਕੋਈ ਕੋਈ ਝੂਠਾ ਪੇਚਕਸ ਪੁਚਕਸ ਜਿਹਾ ਨਾ ਲੱਗ ਜਾਵੇ ਇਹਨੂੰ।
ਨਾ ਨਾ ਨਾ,
ਉਹ ਦੇਖ,
ਬਸ।
ਕੋਈ ਨਾ,
ਪਾਤਾ ਡੈਂਟ, ਦਰਦ ਹੋਇਆ ਇਹਦੇ।
ਕੋਈ ਨਾ, ਦਰਦ ਇਹਦੇ ਨਹੀਂ ਹੋਇਆ, ਮੇਰੇ ਹੋਇਆ।
ਲਿਆ।
ਦਰਦ ਇਹਦੇ ਨਹੀਂ ਹੋਇਆ।
ਚੱਲ ਲਾ ਲਈ ਵੇ ਧੁੱਪ ਦੇ ਕੇ।
ਲੀਵਰ ਕਿਵੇਂ ਲੱਗਦੇ ਆ ਇਹਦੇ?
ਓਏ, ਬਿਨਾਂ ਹਾਜ਼ਰੀ ਖਾਤਾ ਤਾਂ ਨਹੀਂ ਲੱਗਿਆ ਕਰਨਾ ਇਹ।
ਹਾਈ ਹਾਈ ਨਾ ਨਾ ਦੇਖ ਮੈਂ ਹਾਈ ਲਾ।
ਇਹ ਮੇਰੇ ਸੋਨਾ।
ਰੇਤ ਦੇਣ ਨੂੰ ਵੀ ਦੋ ਮਿੰਟ ਲੱਗਦੇ ਆ, ਕੁੜੁਚ ਕੁੜੁਚ ਕੁਝ ਕੁਝ ਕਰਨਾ ਪੈਂਦਾ ਹੈ। ਆ ਜਾਓ ਕੋਈ ਇੱਧਰ ਨੂੰ, ਆ ਜਾਓ ਸਿੱਧੇ ਹੋ ਜਾਓ।
ਰਾਤ ਬਾਈ ਕਹੀ ਜਾਵੇ ਚੰਨੀ ਖੜ ਜਾ ਯਾਰ, ਮੈਂ ਆਉਣਾ। ਮੈਂ ਨਹੀਂ ਕਰਦਾ।
ਰੁਬੜੀ ਆ ਜਾਓ,
ਬਾਅਦ ਮੈਂ ਕਰਨੀ ਕਰਦਾ ਜਾ। ਆ ਜਾ ਪੁੱਤ। ਉਹਦਾ ਵੇਟ ਲੱਗ ਗਿਆ ਟਰੈਕਟਰ ਦਾ, ਘਰਾਂ ਜਾਣ ਲੈਂਦੇ ਹਲੇ।
ਆ ਜਾਓ ਕੋਈ।
ਵੇਟ ਬਾਅਦ ਮਾ।
ਗੈਰੀ ਦੇ ਜਨਮ ਦਿਨ ਵਾਲੇ ਦਿਨ ਟਰੈਕਟਰ ਦੀ ਡਿਲੀਵਰੀ, ਕਹਿੰਦਾ ਕੇਕ ਵੀ ਉਰੀ ਕੱਟਣਾ।
ਦੋਏ ਗੱਲ ਹੋ ਗਿਆ ਉਹ ਇੱਕ ਛੋਟਾ ਟਰੈਕਟਰ ਤੈਨੂੰ ਨਾਲ ਹੋਰ ਦੇ ਦੇਣਾ ਇੱਕ।
ਗੈਰੀ ਕੋਲ ਗਿਫਟ ਲੈ ਕੇ।
ਆ ਪੈਨ ਉਹ ਪੈਨ।
ਲੰਬੀ ਆਪਣੀ ਪੂਰੀ ਉਹ ਲੈ ਲਓ।
ਖੜ ਜਾਓ ਭਾਈ, ਉੱਥੇ ਮੈਂ ਥੰਬਨੇਲ ਫੋਟੋ ਲੈ ਲੂੰਗਾ।
ਨਹੀਂ ਆ ਜਾ ਆ ਜੀ, ਹੋ ਗਿਆ।
ਆ ਫੜਿਓ ਫੋਨ ਫਿਰ, ਫੋਨ ਫੜ ਲਓ। ਹਾਂ ਬਸ ਬੋਲਿਓ ਨਾ ਵਿੱਚ।
ਰਾਤ ਨੂੰ ਕਹਿੰਦੀ ਕਹਿੰਦੀ ਪਾਪਾ ਫਿਰ ਚਾਬੀ ਚੱਕਣ ਵਾਸਤੇ ਕਹਿੰਦੀ ਤੂੰ ਕੋਲ ਪੈਸੇ ਨਾ ਬਸ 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 ਚਾਬੀ ਫੜ ਲਈ। ਲੱਗ ਗਿਆ ਤੁਸੀਂ ਆ ਜਾਓ। ਆ ਕਹਿੰਦਾ ਲਾ ਦੇ, ਮੈਂ ਜਾਨੂੰ ਆ ਜਾਣਾ ਗੋਗੀ ਨੇ।
ਖੜ ਜਾ ਵਿੱਚ।
ਹਾਂ
ਬਸ ਮੁਬਾਰਕਾਂ ਕਹਿੰਦੀ ਤੈਨੂੰ ਬਹੁਤ।
ਅੱਛਾ ਠੀਕ ਹੈ। ਆ ਤੁਰ ਪੇ ਤੁਰ ਪੇ
ਹਾਂ ਉਹ ਚਾਬੀ ਵੀ ਦੇਣੀ ਆ ਤੁਸੀਂ, ਫੁੱਫੜ ਜੀ ਫੜੋ, ਆ ਜਾਓ। ਉਹ ਤਾਂ ਮੇਨ ਚੀਜ਼ ਤਾਂ ਹੋਣਾ, ਕਾਗਜ਼ ਪੱਤਰ ਤਾਂ ਹੋਣੇ ਚਾਹੀਦੇ।
ਆ ਜਾ ਤੂੰ ਵੀ ਆ ਜਾ। ਤੂੰ ਆ ਜਾ, ਤੂੰ ਵੀ ਆਉਣਾ। ਚੱਲ ਕੋਈ ਨਹੀਂ।
ਸਮਝਾ ਦਿਓ ਗੈਰੀ ਨੂੰ ਸਾਰਾ ਕੁਝ।
ਚਲ ਮੈਨੂੰ ਫੜਾ ਦੇ,
ਗੈਰੀ ਨੂੰ ਵੀ ਦੇਤਾ ਗਿਫਟ ਮਾਡਲ। ਟਰੈਕਟਰ ਕਰਤਾ ਗੈਰੀ ਦਾ ਤਿਆਰ। ਚੱਲੀਏ ਫਿਰ ਟਰੈਕਟਰ ਲੈ ਚੱਲੀਏ।
ਕਿਆ ਦੀ ਦੇਤਾ ਦੇਤਾ ਹਜ਼ਾਰ। ਹਾਂ ਫੋਨ ਮੈਨੂੰ ਫੜਾ ਵਾ।
ਅਠਾਰਾਂ ਮਾਡਲ ਤੇ ਲਾਇਆ ਵੀਰ ਉਹਨਾਂ ਨੇ, ਜੀ ਪੀ ਐਸ ਸਿਸਟਮ ਕਹਿ ਦਿੰਦੇ ਆ ਨਾ।
ਜੀ ਪੀ ਸਿਸਟਮ ਹੈ ਜੀ।
ਹਾਂ, ਜੀ ਪੀ ਐਸ ਸਿਸਟਮ ਆ। ਤੇ ਦੇਖਦੇ ਆ ਤੇ ਕੀ ਹੈ ਨਾ ਕਿਵੇਂ ਹੁਣ ਵੀਰਾ ਦਾ ਸਾਡਾ ਬਾਹਰ ਹੀ ਰਹਿੰਦਾ, ਉਹੀ ਚਲਾਊਗਾ, ਜ਼ਿਆਦਾ ਫਾਇਦਾ ਉਹਨੂੰ ਉਹਨੇ ਉਹ ਲੈਣਾ।
ਬਿਲਕੁਲ ਬਿਲਕੁਲ ਜੀ, ਉਹਨਾਂ ਲਈ ਹੀ ਬਣਾਇਆ ਆਪਾਂ ਇਹ।
ਹਾਂ, ਉਹਨੇ ਉਹ ਲੈਣਾ ਜ਼ਿਆਦਾ ਫਾਇਦਾ।
ਬਾਕੀ ਵਧਾਈ ਆ ਭਾਈ ਪਹਿਲਾਂ ਮੇਰੇ ਤੁਹਾਨੂੰ ਮਸ਼ੀਨ ਦੀ, ਬਹੁਤ ਵਧੀਆ ਮਸ਼ੀਨ ਸੋਹਣੀ ਬਣੀ ਆ ਤੇ
ਹਾਂ, ਤੁਹਾਨੂੰ ਵੀ ਜੀ ਬਹੁਤ ਬਹੁਤ। ਹਾਂ, ਦੇਖ ਲਓ ਵੀਰੋ ਨਹੀਂ ਟਾਈਮ ਕੱਢ ਕੇ ਆਪਣੇ ਕੋਲ। ਮੈਂ ਟਰੈਕਟਰ ਦੀ ਨਾ ਇੱਕ ਦੀ ਡਿਲੀਵਰੀ ਕਰਾਉਣ ਗਿਆ ਹੋਇਆ ਸੀ ਆਪਣੇ ਦੂਏ ਦੀ, ਜਿਹੜਾ ਗੈਰੀ ਨੂੰ ਦਵਾਇਆ, ਤੁਹਾਨੂੰ ਤੁਸੀਂ ਨੇ ਦੇਖ ਹੀ ਲੈਣਾ ਬਲੌਗ 'ਚ। ਤੇ ਵੀਰਾਂ ਵੀਰੋ ਨੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਨਿਬੇੜ ਲਓ। ਮੈਨੂੰ ਮੈਂ ਡੇਢ ਘੰਟਾ ਲੇਟ ਹੋ ਗਿਆ, ਖੜੇ ਆ ਉਰੇ, ਗਏ ਨਹੀਂ ਹੈਗੇ। ਦੇਖ ਮੇਨ ਗੱਲ ਤਾਂ ਹੋ ਜਾਂਦੀ ਨਹੀਂ, ਅਗਲੇ ਨੂੰ ਐ ਹੋ ਜਾਂਦਾ ਵੀ ਜਾ।
ਮੈਂ ਇੱਕ ਸੌ ਵੀਹ ਕਿਲੋਮੀਟਰ ਦੂਰ ਸੀ ਜਿੱਥੇ ਮੈਂ ਤੁਹਾਨੂੰ ਫੋਨ ਕਰਿਆ, ਮੈਂ ਕਿਹਾ ਯਾਰ ਮੈਂ ਨਹੀਂ ਤੇ ਲਾ ਕੇ ਆਉਣਾ।
ਹਾਂ,
ਆਹ ਲਓ ਜੀ, ਇਹ ਬਾਈ ਹੋਰਾਂ ਨੂੰ
ਤੇ ਵੀਰੋ ਨਹੀਂ ਆਹ ਲੈ ਕੇ ਆਏ ਆਪਣੇ G P S system M S N G P S ਤੇ ਇਹ ਲਾਤਾ।
ਆਪਾਂ ਨੂੰ।
ਮੇਨ ਗੱਲ ਆ ਜਾਂਦੀ ਹੈ ਨਿੰਦਰ ਦੀ ਮਸ਼ੀਨ ਤੇ ਲੱਗਿਆ ਹੋਇਆ ਹੈ ਨਾ, ਉਹਨੇ ਨਿੰਦਰ ਨੇ ਲਾਇਆ ਤੇ ਵੀਰ ਜੀ ਕਹਿੰਦਾ ਵੀ ਆਪਾਂ ਵੀ ਦੇਖੀਏ ਹੈ ਨਾ ਚਲਾ ਕੇ ਕਿਵੇਂ ਲੱਗਦੀ ਹੈ ਚੀਜ਼, ਕਿਆ ਚੀਜ਼ ਆ, ਪਤਾ ਲੱਗਦਾ ਰਹਿੰਦਾ, ਅਪਡੇਟ ਰਹਿਣਾ ਚਾਹੀਦਾ ਸਮੇਂ ਨਾਲ।
ਹਾਂਜੀ ਸਰ,
ਕੁਝ ਵੀ ਨਵੀਂ ਚੀਜ਼ ਆਉਂਦੀ ਆ ਉਹ ਆਪਣੇ ਫਾਇਦੇ ਲਈ ਉਹ ਹੁੰਦੀ ਆ, ਨੁਕਸਾਨ ਕੁਝ ਨਹੀਂ ਕਰਦੀ ਹੁੰਦੀ।
ਨਹੀਂ ਜੀ,
ਹਰੇਕ ਚੀਜ਼ ਹੁਣ ਵੀਰ ਹੋਣੀ ਫੋਰ ਬਾਈ ਫੋਰ ਵੀ ਲਾਉਨੇ ਆ ਅਸੀਂ। ਸਾਹਨੇ ਵਾਲ ਇਕੱਠੇ ਹੋਏ ਸੀ ਉੱਥੇ, ਮੈਂ ਤੁਹਾਡਾ ਫੋਰ ਬਾਈ ਫੋਰ ਦੇਖਿਆ ਸੀ। ਤੇ ਉਹ ਜਿਵੇਂ ਤੁਸੀਂ ਹਰੇਕ ਕੰਬਾਈਨ ਨਾਲ ਵੀ ਡੀਲ ਕਰਦੇ ਆ?
ਅਸੀਂ S M S, A C cabin, four by four, cutter motor ਤੇ ਜੀ ਪੀ ਐਸ, ਇਹ ਸਾਡੇ ਮੇਨ ਪ੍ਰੋਡਕਟ ਨੇ ਆਪਣੀ ਬ੍ਰਾਂਚ ਦੇ।
ਠੀਕ ਹੈ ਜੀ,
ਬਾਕੀ ਆਪਾਂ ਤਕਰੀਬਨ ਘਰ ਆ ਕੇ ਫੈਸਿਲਿਟੀ ਸਾਰੀ ਆਪਣੀ ਵੀ ਅਸੀਂ ਘਰ ਆ ਕੇ ਸੁਵਿਧਾ ਦਿੰਦੇ ਹਾਂ ਹਰੇਕ 'ਚ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਤੁਹਾਨੂੰ ਹਰ ਇੱਕ ਚੀਜ਼ ਦੀ ਜਿਹੜੀ ਫੈਸਿਲਿਟੀ ਸਾਨੂੰ ਘਰ ਲੈ ਕੇ ਮਿਲੇ।
ਠੀਕ ਹੈ ਜੀ। ਵੀਰੇ ਹੋਣੀ ਘਰਾਂ ਹੀ ਪਹੁੰਚ ਜਾਂਦੇ ਆ,
ਆਪਣੀ ਇਹਦੇ ਉੱਤੇ ਲਿਖਿਆ ਬਕਾਇਦਾ ਹੋਇਆ ਵੀ ਤੁਸੀਂ ਘਰ ਖੜੀ ਕੰਬਾਈਨ ਦੇ
ਕੰਮ ਕਰਵਾਓ। ਠੀਕ ਹੈ ਜੀ, ਠੀਕ ਆ।
ਘਰ ਖੜੀ, ਕਿਤੇ ਜਾਣਾ ਨਹੀਂ ਤੁਹਾਨੇ, ਤੁਹਾਨੇ ਜਾਣਾ ਨਹੀਂ
ਸਪੈਸ਼ਲ ਲਿਖਿਆ ਹੋਇਆ ਡੱਬੇ ਤੇ, ਘਰ ਖੜੀ ਕੰਬਾਈਨ ਤੇ ਕੰਮ ਕਰਵਾਓ। ਵੀ ਆਪ ਆਪ ਘਰ ਆ ਕੇ ਕੰਮ ਕਰਕੇ ਜਾਂਦੇ ਆ, ਆਪ ਕਰਦੇ ਆ।
ਕਿਤੇ, ਨਹੀਂ ਜਾਣਾ ਜਾਣਾ।
ਸਭ ਤੋਂ ਬੜੀ ਗੱਲ ਆਹ ਹੋ ਜਾਂਦੀ ਆ ਵੀ ਬੰਦਾ ਆਪ ਕੰਮ ਕਰਦਾ ਨਾ, ਜਿਹੜਾ ਉਹਦੇ ਹੱਥ 'ਚ ਗੁਣ ਹੁੰਦਾ, ਉਹਨੂੰ ਸਾਰਾ ਕੁਝ ਪਤਾ ਵੀ ਕਰਨਾ ਕਿਵੇਂ ਆ, ਕੀ ਚੀਜ਼ ਕਰਨੀ ਆ। ਤੇ ਵੀਰ ਉਹਨੀ ਆਪ ਕਰਦੇ ਨੇ ਸਾਰਾ ਕੰਮ।
ਬਾਕੀ ਸ਼ਾਮ ਦਾ ਵੇਲਾ ਹੈ, ਪਰਮਾਤਮਾ ਦਾ ਇੰਨਾ ਕਿ ਬਾਈ ਮਿਹਰ ਸਾਡੇ ਤੇ, ਅੱਜ ਤੱਕ ਸਾਨੂੰ ਕੋਈ ਕੰਪਲੇਂਟ ਅਸੀਂ ਮਾਨਾ ਸੌਆਂ ਦੇ ਹਿਸਾਬ ਨਾਲ ਲਾਤੇ।
ਨਹੀਂ, ਉਹੀ ਤਾਂ ਦੇਖ, ਜੇ ਜੇ ਤੁਹਾਡਾ ਸਹੀ ਚੱਲ ਰਿਹਾ ਸਾਰਾ ਕੁਝ ਤਾਂ ਹੀ ਅੱਜ ਦੇ ਟਾਈਮ 'ਚ ਬੱਲੇ ਬੱਲੇ ਹੋਈ ਵੀ ਆ।
ਹਾਂ, ਤੇ ਤੁਸੀਂ ਐ ਲਾ ਲਓ ਵੀ ਸਾਡੇ ਲਈ ਹਜੇ ਚਾਰ ਮਹੀਨੇ ਬੁੱਕ ਨੇ, ਮਤਲਬ ਪਰਮਾਤਮਾ ਕਹਿੰਦਾ ਵੀ ਹਜੇ ਤੱਕ ਸਾਡੇ ਲਈ ਗੁੰਜਾਇਸ਼ ਨਹੀਂ ਉਹਨਾਂ 'ਚ।
ਠੀਕ ਹੈ,
ਆਹ ਸਮਾਂ ਮੈਂ ਇੰਨਾ ਔਖਾ ਕੱਢਾ ਵੀ ਯਾਰ ਦੁਬਾਰੋਂ ਮੈਨੂੰ ਸਮਾਂ ਨਹੀਂ ਮਿਲਣਾ, ਕਿਉਂਕਿ ਉਹਨਾਂ ਵੀਰਾਂ ਨਾਲ ਮੈਨੂੰ ਜਾਣਾ ਬਹੁਤ ਜ਼ਰੂਰੀ।
ਠੀਕ।
ਦਿਲਪ੍ਰੀਤ ਨਾਲ ਬਾਈ ਨਾਲ ਮੇਰੀ ਮਤਲਬ ਜਦੋਂ ਅਸੀਂ ਨਿੰਦਰ ਦੀ ਮਸ਼ੀਨ ਤੋਰੀ ਉਦੋਂ ਮੁਲਾਕਾਤ ਹੋਈ, ਮੈਂ ਕਿਹਾ ਯਾਰ ਮੈਂ ਜ਼ਰੂਰ ਆਉਣਾ।
ਹਾਂ ਹਾਂ।
ਤੇ ਜਦੋਂ ਉਹਦੀ ਜੀਪੀਐਸ ਦੀ ਮੇਰੀ ਉਹਦੀ ਸ਼ੁਰੂਆਤ ਹੋਈ ਸੀ
ਸਾਡੇ ਵਾਲੀਆਂ ਮਸ਼ੀਨਾਂ ਕਿਵੇਂ ਲੱਗੀਆਂ ਤੁਸੀਂ ਨੇ? ਤੁਸੀਂ ਨੇ ਕਦੇ ਇਹ ਦੇਖੀਆਂ ਕਿਤੇ ਹੈ?
ਬਈ। ਅਸਲ ਹੋਰ ਸੀ ਨਾ, ਜੇ ਤੁਸੀਂ ਮਾਡਲ ਦੇ ਹਿਸਾਬ ਨਾਲ ਜਾਓ, ਮੈਂ ਤੁਸੀਂ ਐ ਕਹਿੰਦਾ ਵੀ ਇਹ ਚਲਾਈਆਂ ਨਹੀਂ ਹੈਗੀਆਂ, ਤੁਸੀਂ ਮਸ਼ੀਨਾਂ ਖੜਾ ਕੇ ਰੱਖੀਆਂ ਨੇ ਯਾਰ।
ਹਾਂ, ਨਹੀਂ, ਹਾਂ, ਹਾਂਜੀ।
ਮਤਲਬ ਇੰਨੀਆਂ ਸਾਫ਼ ਮਸ਼ੀਨਾਂ ਨਾ ਆਹ ਮਾਡਲ ਦੇ ਰਿਕਾਰਡਿੰਗ, ਮਤਲਬ ਲੋਕਾਂ ਨੇ ਖੰਡਾਤੀਆਂ ਮਸ਼ੀਨਾਂ ਯਾਰ, ਇਹ ਮਾਡਲ ਬਾਗੀਆਂ ਕਬਾੜ ਤੱਕ ਪਹੁੰਚ ਗਈਆਂ ਮਸ਼ੀਨਾਂ, ਪਰ ਤੁਸੀਂ ਯਾਰ ਬਹੁਤ ਸਾਂਭ ਸੂੰਭ ਬਾਕੀ ਮੈਂ ਉਹੀ
ਖੜਾ ਬਾਗੀ ਗੱਲ ਗੱਲ ਸਹੀ ਹੈ। ਹੁਣ ਉਹ ਉਹ ਆਪਣੀ ਸੋਲਾਂ ਮਾਡਲ ਆ, ਉਹ ਉਹਦੇ ਪਰ ਝਰੀਟ ਵੀ ਨਹੀਂ ਹੈਗੀ ਕਿਤੇ।
ਮੈਂ ਉਹੀ ਕਹਿੰਦਾ ਯਾਰ ਬਹੁਤ ਸਾਫ਼
ਸਾਡੇ ਨਾ ਸੰਭਾਲ ਬਹੁਤ ਜ਼ਿਆਦਾ। ਹੁਣ ਆਪਣੇ ਭਾਗੇ ਚ ਉਹ ਨਹੀਂ ਹੋ ਗਏ ਸੋਨੀ, ਇਹ ਸਾਰੇ ਆਪਣੇ ਕੋਲ, ਆਪਾਂ ਇਹਨਾਂ ਨੂੰ ਡਰਾਈਵਰ ਨਹੀਂ ਮੰਨਦੇ, ਚਾਚਾ ਕਹਿ ਕੇ ਗੱਲ ਕਰਦੇ ਹਾਂ।
ਯਾਰ। ਜਿੰਨਾ ਚਿਰ ਇਹ ਚਾਚੇ ਤੇ ਚਾਚੇ ਹੀ ਰਹਿਣਗੇ ਨਾ, ਓਨਾ ਚਿਰ ਕਿਤੇ ਪਰਮਾਤਮਾ ਥੋੜ ਨਹੀਂ ਕਰਦੇ।
ਹਾਂ, ਹੁਣ ਤੁਸੀਂ ਨੇ ਦੇਖਿਆ ਵੀ ਹੋਣਾ ਵੀ ਅਸੀਂ ਕਿਸੇ ਨੂੰ ਡਰਾਈਵਰ ਨਹੀਂ ਕਹਿੰਦੇ, ਕਿਤੇ ਵੀ ਨਹੀਂ ਕਹਿੰਦੇ।
ਨਹੀਂ,
ਸਾਡੇ ਕੋਲ ਆਇਆ ਵੀ ਚਾਚਾ ਆਈ ਆਹ ਕਰਨਾ ਆਪਾਂ ਨੇ, ਆਹ ਕਰਨਾ।
ਇਹ ਪਹਿਲਾਂ ਚਾਚੇ ਹੀ ਹੁੰਦੇ ਤੇ
ਇਹ ਵੀ ਇਹ ਵੀ ਆਪਣੀ ਸਮਝ ਕੇ ਚਲਾਉਂਦੇ ਆ। ਕਦੇ ਇਹਨਾਂ ਨੇ ਐ ਨਹੀਂ ਕਰਿਆ ਹੈਗਾ ਵੀ ਹਾਂ ਗਲਤ, ਕਿਉਂਕਿ ਚਲਾਉਣੀ ਇਹਨਾਂ ਨੇ ਆ। ਹੁਣ ਆਪਾਂ ਨੇ ਤਾਂ ਦੇਖ ਉੱਪਰਲੇ ਕੰਮ ਦੇਖਣੇ ਆ ਹਨਾ, ਸਾਰਾ ਕੁਝ ਇਹਨਾਂ ਨੇ ਕਰਨਾ, ਇਹਨਾਂ ਦੇ ਸਿਰ ਤੇ ਛੱਡਿਆ ਹੋਇਆ ਬਸ ਤੁਸੀਂ ਵਧੀਆ ਤਰੀਕੇ ਨਾਲ ਚਲਾਓ।
ਬਿਲਕੁਲ। ਆਹ ਤੁਹਾਨੂੰ ਇੱਕ ਬੰਦਾ ਬਿਠਾਤਾ ਸਾਈਡ ਤੇ ਉਰੇ, ਇਹ ਤੁਹਾਨੂੰ ਜਗ੍ਹਾ ਮਿਲ ਕੇ ਦੂ, ਸਾਰਾ ਕੁਝ ਆਪੇ ਕਰਕੇ ਦਿਓ।
ਹਾਂ, ਸਾਈਡ ਤੇ। ਅੱਛਾ,
ਤੁਸੀਂ ਕਿੱਥੇ ਹੋ, ਮਸ਼ੀਨ ਕਿੱਥੇ ਆ, ਬੰਦੇ ਕਿੱਥੇ ਨੇ, ਕਿੱਥੇ ਲੇਟ ਹੋ ਗਏ, ਕੱਲ੍ਹ ਨੂੰ ਇਹਨਾਂ ਨੂੰ ਲੋੜ ਪੈ ਗਈ ਤਾਂ ਵੀ ਪਤਾ ਲੱਗ ਜਾਊ। ਮਤਲਬ ਤੁਸੀਂ ਸਾਰੇ ਕੰਟੈਕਟ ਆ, ਚਾਹੇ ਤੁਸੀਂ ਫੋਨ ਨਾ ਕਰੋ,
ਇੱਕ ਮੈਨੂੰ ਇਹਦੇ ਨਾ ਮੋਟੇ ਮੋਟੇ ਜਿਹੇ ਗੁਣ ਦੱਸ ਦਿਓ ਵੀ ਇਹ ਕੀ ਕੀ ਚੀਜ਼ਾਂ ਦੱਸੂਗਾ।
ਮੈਂ ਤੁਹਾਨੂੰ ਸਾਰਾ ਕੁਝ ਸਮਝਾ ਦੇਣਾ।
ਹਾਂ ਜੀ, ਹਾਂ ਹਾਂ, ਠੀਕ ਹੈ।
ਤੁਸੀਂ ਫਿਰ ਆਪ ਹੀ ਜਦੋਂ ਵਰਤ ਲਿਆ, ਦੇਖ ਲਿਆ, ਪਰਖ ਲਿਆ, ਤੁਸੀਂ ਆਪੇ ਕਹੋਗੇ ਵੀ ਯਾਰ MSN ਕੁਛ ਮਾੜੀ ਮੋਟੀ ਵੀ ਹੈਗੀ ਕਿਸੇ ਕੋਨੇ ਕੁਤਰੇ ਚ ਹੈਗੀ ਆ ਕਿਤੇ ਨਾ ਕਿਤੇ, ਕੋਈ ਐਸੀ ਗੱਲ ਨਹੀਂ ਵੀ ਹੈ।
ਲੈ ਹੱਦ ਹੋ ਗਈ, ਹੱਦ। ਨਹੀਂ ਨਹੀਂ,
ਬਾਕੀ ਕੋਸ਼ਿਸ਼ ਇਹੀ ਹੁੰਦਾ ਵੀ ਯਾਰ ਜ਼ਿਮੀਂਦਾਰਾਂ ਭਾਈਆਂ ਦਾ ਆਪਣਾ ਜਿਹੜੀ ਕਮੈਨ ਲੈਣਾ ਉਹਨੂੰ ਥੋੜਾ ਜਿਹਾ ਵਧੀਆ ਹੋਰ ਬਿਹਤਰ ਬਣਾ ਸਕੀਏ, ਕੋਸ਼ਿਸ਼ ਇਹੀ।
ਹਾਂ ਹਾਂ, ਗੱਲ ਗੱਲ ਸਹੀ।
ਜਿਹੜੀਆਂ ਕੋਈ ਚੀਜ਼ਾਂ ਸਾਨੂੰ ਇਹ ਲੱਗਦੀਆਂ ਨੇ ਯਾਰ, ਇਹ 'ਚ ਵੀ ਸਾਨੂੰ ਇਹ ਲੱਗਦਾ ਨਾ ਬਾਈ ਯਾਰ ਜੇ ਕੋਈ ਇਹ ਚੀਜ਼ ਹੁੰਦੀ ਅਸੀਂ ਸਿੱਧਾ ਕੰਪਨੀ 'ਚ ਫੋਨ ਮਾਰਦਾ ਵੀ ਇਹ ਕਰੋ ਬਾਈ ਯਾਰ ਆਹ ਚੀਜ਼ ਹੁੰਦੀ।
ਹਾਂ ਹਾਂ, ਨਾ ਗੱਲ ਸਹੀ ਹੈ।
ਇੱਕ ਸਾਨੂੰ ਸਪੋਜ਼ ਕਰ ਇੱਕ ਬੰਦੇ ਨੇ ਫੋਨ ਕਰਿਆ, ਕਹਿੰਦਾ ਯਾਰ ਸਾਡੀ ਮਸ਼ੀਨ ਰੁਲ ਗਈ ਬਾਈ, ਅਸੀਂ ਯਾਰ ਲੱਭਣੀ ਆ।
ਹਾਂਜੀ, ਹਾਂ
ਅਸੀਂ ਜਦੋਂ ਇਹਦੇ ਵਿੱਚ ਉਹ ਕਰਾਂਗੇ, ਆਪਾਂ ਜਦੋਂ ਉਹਦੀ ਲੋਕੇਸ਼ਨ ਚੱਕਾਂਗੇ, ਉਹ ਸਿੱਧੀ ਮੈਪ ਤੇ ਆਜੂ, ਮੈਪ ਤੁਹਾਨੂੰ ਸਿੱਧਾ ਉੱਥੇ ਲੈ, ਤੁਸੀਂ ਜਿੱਥੇ ਮਰਜ਼ੀ।
ਹਾਂ ਹਾਂ। ਠੀਕ, ਇੱਕ ਮਿੰਟ।
ਚੱਲ ਰਹੀ ਹੈ, ਬਸ ਠੀਕ ਆ। ਇਹ ਕਈ ਵਾਰੀ ਕੱਟ ਮਾਰ ਜਾਂਦੇ।
ਤੇ ਤੁਸੀਂ ਜਿੱਥੇ ਮਰਜ਼ੀ ਹੋ ਉੱਥੇ ਪਹੁੰਚ ਜਾਓ, ਕੋਈ ਬਾਕੀ
ਠੀਕ ਹੈ ਜੀ, ਠੀਕ ਹੈ। ਤੇ ਮੈਨੂੰ ਵੀ
ਆਪਣੇ ਆਪ ਹੀ ਲੋਕੇਸ਼ਨ ਲੱਗ ਜੂ।
ਇਹ ਹਜੇ ਕਰਨਾ ਹੈ, ਮਤਲਬ ਹਜੇ ਇੱਕ ਨਵਾਂ ਆਇਆ, ਇਹ ਤੁਸੀਂ ਨੇ ਲਾ ਤਾਂ ਲਿਆ, ਮਤਲਬ ਇਹਦੇ ਵਿੱਚ ਬਹੁਤ ਕੁਝ ਅਪਡੇਟ ਹੋਣਾ।
ਇਹ ਹਲੇ ਅਪਡੇਟਾਂ ਆਉਣਗੀਆਂ ਇਹ ਹਾਂ ਹੋਣਾ ਹਲੇ।
ਤੇ ਆਪਾਂ ਇਹ ਪਹਿਲੀ ਪੌੜੀ ਸ਼ੁਰੂ ਕਰੀ ਹੈ, ਇਹ ਚ ਵੀਰੇ ਬਹੁਤ ਕੁਝ ਹੋਣਾ, ਤੁਹਾਡੇ ਰਿਕਾਰਡਿੰਗ ਸਾਰਾ ਕੁਝ ਸਮੇਂ ਨਾਲ।
ਤੇ ਇੱਕ ਇੱਕ ਮੈਨੂੰ ਦੱਸ ਦਿਓ ਵੀ ਇਹਦੇ ਵਿੱਚ ਆਪਾਂ ਨੂੰ ਦੇਖ ਡੀਜ਼ਲ ਦਾ ਪਤਾ ਲੱਗੂਗਾ?
ਨਹੀਂ ਡੀਜ਼ਲ ਆਪਣੀ ਟੈਂਕੀ ਨਹੀਂ ਹੈਗੀ ਨਾ, ਟੈਂਪਰੇਚਰ ਦੱਸੇ ਨਾ ਟੈਂਕੀ, ਕਿਉਂਕਿ ਆਪਣੇ ਲਵੇ ਫੈਸਿਲਿਟੀ ਹੁੰਦੇ ਨੇ।
ਹਾਂ, ਡੀਜ਼ਲ ਦਾ ਟੈਂਕੀ ਦਾ ਪਤਾ ਲੱਗੂ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ।
ਆਪਾਂ ਨਵੀਂ ਲਿਆਇਆ ਮਸ਼ੀਨ, ਇਹਦੇ ਵਿੱਚ ਵੀ ਟੈਂਕੀ ਵਾਲਾ ਮੀਟਰ ਨਹੀਂ ਹੈਗਾ।
ਹਾਂ, ਗੱਲ ਸਹੀ ਹੋਣੀ ਆ, ਹੋਣੀ
ਹਜੇ ਥੋੜੀ ਥੋੜੀ ਡਿਵੈਲਪਮੈਂਟ ਇਹਨਾਂ 'ਚ ਵੀ ਹੋਣੀ ਆ। ਅਸੀਂ ਮੀਟਰ ਤਿਆਰ ਕਰ ਰਹੇ ਹਾਂ ਇੱਕ, ਉਹ ਮੀਟਰ ਆਪਾਂ ਵੀ ਹਜੇ ਕੰਪਨੀਆਂ ਨੂੰ ਕਹਿ ਰਹੇ ਵੀ ਜੇ ਕਰ ਦੇਣ ਵਧੀਆ ਗੱਲ ਆ।
ਨਹੀਂ। ਆ ਇਹ ਗੱਲ ਤੁਹਾਡੀ ਠੀਕ ਆ, ਮੀਟਰ ਹੋਵੇ। ਆ ਜਿਹੜੀਆਂ ਪਾਈਪਾਂ ਨਾ, ਇਹ ਦੂਏ ਸੀਜ਼ਨ ਕਾਲੀਆਂ ਹੋ ਜਾਂਦੀਆਂ।
ਬਿਲਕੁਲ ਬਿਲਕੁਲ।
ਇਹ ਤੁਹਾਨੂੰ ਵੀ ਪਤਾ ਵੀ ਇਹ ਕਾਲੀਆਂ ਹੋ ਜਾਂਦੀਆਂ। ਇਹਦੇ 'ਚ ਸਿਰਫ ਬੰਦਾ ਪਹਿਲੇ ਸੀਜ਼ਨ, ਦੂਏ ਸੀਜ਼ਨ ਚੱਲ ਦੇਖ ਲੂਗਾ, ਤੀਏ ਸੀਜ਼ਨ ਆਪਾਂ ਦੇਖ ਨਹੀਂ ਸਕਦੇ।
ਨਹੀਂ, ਅਸਲ ਇੱਕ ਹੋਰ ਹੁੰਦਾ ਜੀ, ਅਸਲ ਇਹ ਨਾ ਇੰਨਾ ਵੱਡੇ ਪ੍ਰੋਜੈਕਟ ਦੇ ਵਿੱਚ ਕੁਝ ਚੀਜ਼ਾਂ ਦੀ ਕਮੀ ਹੈ, ਪਰ ਹੌਲੀ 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 ਡਿਵੈਲਪਮੈਂਟ ਹੁਣ ਹੋ ਰਹੀ।
ਕਮੀ ਹੈ, ਗੱਲ ਹੋ ਰਹੀ ਹੈ, ਡਿਵੈਲਪਮੈਂਟ ਪੂਰੀ ਹੋ
ਆਪਾਂ ਚਲੋ ਮਨ ਕਹਿ ਦੀ ਵੀ ਹਜੇ ਉਨੀ ਛੇਤੀ ਨਹੀਂ ਕਹਿ ਸਕਦੇ ਕਿਉਂਕਿ ਜੁਗਾੜ ਵੱਡਾ ਹੈ।
ਹਾਂ ਜੀ,
ਹਜੇ ਤਾਂ ਆਪਾਂ ਇਹ ਗੱਲ ਵੀ ਇੱਕ ਕਿਸਾਨ ਦੇ ਪ੍ਰਤੀ ਨਹੀਂ ਆਪਾਂ ਇਹਨੂੰ ਉਨਾ ਡਿਵੈਲਪਮੈਂਟ ਕਰ ਸਕੇ ਜਿੰਨੀ ਲੋੜ ਹੈ।
ਹਾਂ ਗੱਲ ਸਹੀ ਹੈ ਜੀ।
ਤਕਨੀਕ ਬਹੁਤ ਜ਼ਿਆਦਾ ਅੱਗੇ ਵੱਧ ਗਈ, ਪਰ ਚਲੋ ਹੁਣ ਕੁਛ ਨਾ ਕੁਛ ਫਰਕ ਪੈਂਦਾ। ਅਸੀਂ ਵੀ ਸਹਿਯੋਗ ਨਾਲ ਰੱਖ ਰੱਖਿਆ।
ਹਾਂ
ਜੇ ਅਸਲੀ ਗੱਲ ਕਰਦੇ ਹੋ, ਪੋਲੂਸ਼ਨ ਨੂੰ ਰੋਕਣ ਦੇ ਵਿੱਚ ਸਾਡਾ ਵੀ ਕਿਤੇ ਨਾ ਕਿਤੇ ਹੱਥ ਹੈਗਾ, ਕਿਉਂਕਿ ਅਸੀਂ ਐਸਐਮਐਸ ਦਾ ਕੰਮ ਕਰਦੇ ਹਾਂ, ਪਰਾਲੀ ਨੂੰ ਖਤਮ ਕਰਨਾ ਹੈ ਵੀ ਐਂ ਯਾਰ ਖਤਮ ਹੋ ਜੇ ਬਿਨਾਂ ਅੱਗ ਲੱਗੇ, ਉਹਦੇ ਲਈ ਐਸਐਮਐਸ ਦੀ ਕਾਰ ਲੱਕੜੀ ਉਹਦੇ ਵਿੱਚ ਸਾਡਾ ਸਹਾਈ ਹੈ ਜੀ ਕੰਮ ਆ।
ਹਾਂ, ਖਤਮ ਕਰਨਾ ਗੱਲ ਨਾ, ਗੱਲ ਸਹੀ।
ਜੇ ਕੋਈ ਮੇਰਾ ਵੀਰ ਰੁਲ ਜੇ ਉਹਦੇ ਵਾਸਤੇ ਹੈ ਤੇ ਮਿਲਣ ਵਾਸਤੇ ਚਲੋ ਸਾਰਿਆਂ ਨੂੰ ਆਪਾਂ ਕਹਿੰਦੇ ਵੀ ਸਾਰੀ ਦੁਨੀਆ ਚੋਰ ਹੈ, ਪਰ ਲੇਕਿਨ ਇਹ ਆ ਵੀ ਆਪਾਂ ਕਹਿੰਦੇ ਵੀ ਸੁਝਾਅ ਉਹ ਰੱਖੀ।
ਹਾਂ ਨਾ ਗੱਲ ਸਹੀ।
ਇਹਦੀ ਫੈਸਿਲਿਟੀ ਤੁਹਾਨੂੰ ਕੱਲੀ ਨਾਪਣ ਦੀ ਨਹੀਂ ਹੈਗੀ, ਤੁਹਾਨੂੰ ਲੱਭਣ ਦੀ ਵੀ।
ਯਾਰ ਬਸ ਬਹੁਤੀ ਲੰਬੀ ਨਾ ਹੋ।
ਹਾਂ
ਤੁਸੀਂ ਬਾਹਰਲੀ ਅਦਰ ਕੰਟਰੀ 'ਚ ਬੈਠੇ ਹੋ, ਦੇਸ਼ 'ਚ ਬੈਠੇ ਹੋ, ਤਾਂ ਵੀ ਉਹਨੂੰ ਤੁਸੀਂ ਉਹਨੂੰ ਟਰੈਕ ਕਰਕੇ ਪਤਾ ਕਰ ਸਕਦੇ ਇਹ ਜੀ।
ਹਾਂਜੀ, ਨਹੀਂ ਗੱਲ ਗੱਲ ਸਹੀ ਹੈ, ਗੱਲ ਸਹੀ ਹੈ। ਠੀਕ ਹੈ ਜੀ, ਠੀਕ ਹੈ। ਮੈਨੂੰ
ਠੀਕ ਹੈ ਵੀਰ ਮੇਰੇ।
ਠੀਕ ਹੈ ਜੀ, ਓਕੇ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਹੈ ਨਾ ਗੱਲਬਾਤ ਕਰਕੇ। ਤੇ ਤੁਹਾਡੀ ਇਹ ਜਿਹੜੀ ਚੀਜ਼ ਆ, ਇਹ ਨਾ ਬਾਬੇ ਦੀ ਕਿਰਪਾ ਨਾਲ ਮੈਂ ਕਹਿੰਦਾ ਤੁਸੀਂ ਉਹ ਚੀਜ਼ਾਂ ਤੱਕ ਪਹੁੰਚਾ ਦੇਣੀ ਵੀ ਹਾਂ ਕੰਬਾਈਨ ਬੰਦਾ ਥੱਲੇ ਜਿਹੜਾ ਮੇਰੇ ਵਰਗਾ ਬੈਠਾ ਵੀ ਹਾਂ ਕਿੱਥੇ ਚੱਲ ਰਹੀ ਆ, ਕਿਆ ਕਰ ਰਹੀ ਆ, ਕਿ ਵੀ ਬੰਦਾ ਚਲਾ ਵੀ ਰਿਹਾ ਕਿ ਨਹੀਂ ਚਲਾ ਰਿਹਾ, ਸਾਰਾ ਕੁਝ ਪਤਾ ਲੱਗ ਜਾਣਾ।
ਹਾਂ, ਫਿਊ ਫਿਊਚਰ ਦੇ ਵਿੱਚ ਆਪਾਂ ਹੋਰ ਬਹੁਤ ਚੀਜ਼ਾਂ ਐਡ
ਹਾਂ, ਬਹੁਤ ਚੀਜ਼ਾਂ ਇਹ ਕਰਨੀਆਂ ਪੈਣੀਆਂ।
ਬਿਲਕੁਲ।
ਹਾਂਜੀ, ਠੀਕ ਆ ਵੀਰੇ, ਬਹੁਤ।
ਓਕੇ ਜੀ।